ਭਈ ਇਹ ਹੁਣ ਤੂੰ ਕੰਮ ਨਾ ਕਰ, ਲੱਕੜਾਂ ਗੁਰੂ ਦਰਬਾਰ ਦੀ ਜ਼ਮੀਨ ਵਿੱਚੋਂ ਤੂੰ ਵੱਢ ਕੇ ਨਹੀਂ ਲੈ ਕੇ ਜਾ ਸਕਦਾ। ਚੂਹੜਮੱਲ ਆਕੜ ਗਿਆ, ਦਾੜ੍ਹੀ ਤੇ ਹੱਥ ਫੇਰ ਕੇ ਕਹਿੰਦਾ, ਤੂੰ ਕੌਣ ਹੁੰਦਾ? ਤੈਨੂੰ ਕਿਹਨੇ ਘੱਲਿਆ ਇੱਥੇ? ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਮੈਨੂੰ ਦਸਵੇਂ ਪਾਤਸ਼ਾਹ ਨੇ। ਕਹਿੰਦਾ, ਮੈਂ ਨਹੀਂ ਜਾਣਦਾ ਦਸਵੇਂ ਗੁਰੂ ਨੂੰ, ਜਾ ਪਰਾਂ ਚਲਾ ਜਾ, ਮੈਂ ਤਾਂ ਤੈਨੂੰ ਇੱਥੋਂ ਕੱਢ ਕੇ ਸਾਹ ਲਊਂਗਾ, ਮੈਂ ਖੱਤਰੀ ਦਾ ਪੁੱਤ ਨਹੀਂ, ਜੇ ਤੈਨੂੰ ਤੇ ਦਰਬਾਰਾ ਸਿੰਘ ਨੂੰ ਇੱਥੋਂ ਭਜਾਇਆ ਨਾ। ਭਾਈ ਮਨੀ ਸਿੰਘ ਸਾਹਿਬ ਜੀ ਨੇ ਤਾਂ ਕੁਛ ਨਾ ਕਿਹਾ, ਪਰ ਨਾਲ ਦੇ ਸਿੱਖਾਂ ਨੇ ਚੂਹੜਮੱਲ ਫੜ ਕੇ ਢਾਹ ਲਿਆ। ਚੂਹੜਮੱਲ ਦੀ ਮਿੱਟੀ ਝਾੜ ਦਿੱਤੀ। ਚੂਹੜਮੱਲ ਦੇ ਪੰਜ ਸੱਤ ਜਦੋਂ ਛੱਡੀਆਂ, ਉਹਦਾ ਪੁੱਤ ਰਾਮੂ ਮੱਲ, ਉਹਦੇ ਦੋ ਪੁੱਤਰ ਸਨ, ਇੱਕ ਦਾ ਨਾਮ ਮੋਹਕਮ ਸਿੰਘ ਹੈ, ਉਹਨੇ ਪੌਹਲ ਲੈ ਲਈ ਸੀ ਖੰਡੇ ਬਾਟੇ ਦੀ, ਉਹ ਪੰਥ ਦਾ ਸੇਵਾਦਾਰ ਬਣ ਗਿਆ ਸੀ। ਤਾਂ ਜਿਹੜਾ ਰਾਮੂ ਮੱਲ ਹੈ, ਆਪਣੇ ਬਾਪੂ ਦੀ ਤਰ੍ਹਾਂ ਖੋਟਾ ਸੀ। ਦੋਨੋਂ ਪਿਓ ਪੁੱਤਾਂ ਨੇ ਜੁੱਤੀਆਂ ਖਾ ਲਈਆਂ ਸਿੱਖਾਂ ਦੇ ਕੋਲੋਂ। ਸਿੱਖ ਜਿਹੜੇ ਨੇ, ਗਿਆਨ ਵਿੱਚ ਵੀ ਅਤੇ ਮੈਦਾਨ ਵਿੱਚ ਵੀ, ਦੋਨਾਂ ਵਿੱਚ ਹੀ ਪੂਰੇ ਹੋਣੇ ਚਾਹੀਦੇ। ਤੁਹਾਡੇ ਪਿੰਡ ਦੀ ਕਿਰਪਾ ਬਹੁਤ ਹੈ, ਮੈਂ ਆਪਣੀ ਗੱਲ ਵਾਰ-ਵਾਰ ਨਹੀਂ ਕਹਿਣੀ ਚਾਹੁੰਦਾ। ਜਿਹੜੇ ਸੱਜਣ ਗਿਆਨ ਵਿੱਚ ਪੂਰੇ ਆ ਨਾ, ਉਹ ਇਉਂ ਨਾ ਹੋਵੇ ਵੀ ਮੈਦਾਨ ਵਿੱਚ ਪੱਗ ਲਹਾ ਕੇ ਛਿੱਤਰ ਖਾ ਕੇ ਮੁੜਨ। ਗਿਆਨ ਵਾਲਿਆਂ ਕੋਲ ਮੈਦਾਨ ਦੀ ਮੁਹਾਰਤ ਵੀ ਹੋਣੀ ਚਾਹੀਦੀ ਹੈ ਤੇ ਮੈਦਾਨ ਵਿੱਚ ਜਾਣ ਵਾਲਿਆਂ ਦੇ ਕੋਲ ਗਿਆਨ ਵੀ ਹੋਣਾ ਚਾਹੀਦਾ। ਮੈਦਾਨ ਅਤੇ ਗਿਆਨ ਦੋਨਾਂ ਵਿੱਚ ਸਿੱਖ ਪੂਰਾ ਹੋਵੇ। ਸਿੱਖ ਪਿਆਰ ਅਤੇ ਤਕਰਾਰ ਦੋਨਾਂ ਦਾ ਨਿੱਘਾ ਸਵਾਗਤ ਕਰਦਾ ਹੈ। ਜੇ ਕੋਈ ਪਿਆਰ ਲੈ ਕੇ ਆਉਂਦਾ ਤੇ ਦਿਲ ਖੋਲ੍ਹ ਕੇ ਪਿਆਰ ਕਰਦੇ ਆ, ਜੇ ਕੋਈ ਤਕਰਾਰ ਕਰਨ ਆਉਂਦਾ ਹੈ ਤਾਂ ਅਸੀਂ ਪੈਰ ਪਿੱਛੇ ਨਹੀਂ ਪੁੱਟਦੇ, ਫਿਰ ਤਕਰਾਰ ਵਾਸਤੇ ਵੀ ਤਿਆਰ ਹੈ। ਭਾਈ ਮਨੀ ਸਿੰਘ ਸਾਹਿਬ ਜੀ ਦੇ ਨਾਲ ਦੇ ਸਿੱਖਾਂ ਨੇ ਚੂਹੜਮੱਲ ਦੇ ਮਾਰੀਆਂ ਜੁੱਤੀਆਂ। ਚੂਹੜਮੱਲ ਹੁਣ ਪਿੱਟਦਾ, ਰੋਂਦਾ, ਕਲਪਦਾ ਪਹੁੰਚਾ ਲਾਹੌਰ। ਲਾਹੌਰ ਦੀ ਧਰਤੀ ਤੇ ਅਸਲਮ ਖਾਨ ਨੂੰ ਕਹਿੰਦਾ, ਹਨੇਰ ਸਾਈਂ ਦਾ, ਉਹ ਸ਼ਰੇਆਮ ਸਰਕਾਰ ਤੇ ਸੌਂਗੀ, ਉਹ ਤੁਹਾਡੇ ਤਖਤ ਤੇ ਬੈਠਿਆਂ ਦੇ ਸਾਨੂੰ ਕੀ ਲਾਹੇ ਆ? ਤੇ ਅਸਲਮ ਖਾਨ ਕਹਿੰਦਾ, ਗੱਲ ਕੀ ਆ? ਕਹਿੰਦਾ, ਤੁਹਾਨੂੰ ਨਹੀਂ ਪਤਾ, ਦਰਬਾਰ ਸਾਹਿਬ ਸਾਡਾ, ਬਾਬੇ ਪ੍ਰਿਥੀ ਚੰਦ ਦਾ, ਬਾਬੇ ਮਿਹਰਬਾਨ ਦਾ, ਬਾਬੇ ਹਰਜੀ ਦਾ, ਬਾਬੇ ਨਿਰੰਜਣ ਰਾਏ ਦਾ ਦਰਬਾਰ ਸਾਹਿਬ ਸਾਡਾ, ਮਣੀ ਸਿੰਘ ਕੌਣ ਹੁੰਦਾ? ਤੇ ਅਸਲਮ ਖਾਨ ਕੀ ਭਾਲੇ ਭਾਲਦਾ ਹੈ, ਅੰਨ੍ਹਾ ਕੀ ਭਾਲੇ ਦੋ ਅੱਖਾਂ। ਉਹ ਤਾਂ ਪਹਿਲਾਂ ਹੀ ਚਾਹੁੰਦਾ ਸੀ ਕੋਈ ਬਹਾਨਾ ਬਣੇ, ਭਾਈ ਮਨੀ ਸਿੰਘ ਦੇ ਬਰਖਲਾਫ ਮੇਰੇ ਕੋਲ ਕੋਈ ਦਰਖਾਸਤ ਆਵੇ, ਦਰਬਾਰਾ ਸਿੰਘ ਦੇ ਬਰਖਲਾਫ ਮੇਰੇ ਕੋਲ ਕੋਈ ਐਪਲੀਕੇਸ਼ਨ ਆਵੇ, ਜਿਹਦਾ ਮੈਂ ਸਹਾਰਾ ਲੈ ਕੇ ਦਰਬਾਰ ਸਾਹਿਬ ਫੌਜ ਘੱਲਾਂ, ਮੈਂ ਅਕਾਲ ਤਖਤ ਤੋਂ ਭਾਈ ਮਨੀ ਸਿੰਘ ਨੂੰ ਭਜਾ ਦੇਵਾਂ, ਭਾਈ ਮਨੀ ਸਿੰਘ ਦੇ ਕੋਲੋਂ ਦਰਬਾਰ ਸਾਹਿਬ ਖੋਹ ਲਵਾਂ। ਅਸਲਮ ਖਾਨ ਦੇ ਚਿੱਤ 'ਚ ਲੱਡੂ ਭੁਰਨ ਲੱਗ ਪਏ। ਕਹਿੰਦਾ ਵੀ ਬਣ ਗਈ ਗੱਲ, ਮੈਂ ਤਾਂ ਅੱਗੇ ਚਾਹੁੰਦਾ ਸੀ ਕੋਈ ਬਹਾਨਾ ਬਣਾਈਏ ਸਿੱਖਾਂ ਨੂੰ ਮਾਰਨ ਦਾ। ਮੈਂ ਤਾਂ ਅੱਗੇ ਚਾਹੁੰਦਾ ਸੀ ਵੀ ਅੰਮ੍ਰਿਤਸਰ ਭਾਈ ਮਨੀ ਸਿੰਘ ਦੇ ਕੋਲ ਸਿੱਖਾਂ ਨੂੰ ਜਾਣ ਨਹੀਂ ਦੇਣਾ। ਉਹਨੇ ਉਸੇ ਟਾਈਮ ਫੜ ਕੇ ਚੂਹੜਮੱਲ ਨੂੰ ਬਾਹੋਂ ਆਪਣੇ ਨਾਲ ਗੱਦੀ ਤੇ ਬਿਠਾ ਲਿਆ ਤੇ ਉਹਦੀ ਪਿੱਠ ਪਲੋਸ ਕੇ ਕਹਿਣ ਲੱਗਾ, ਕਹਿੰਦਾ, ਤੂੰ ਤਾਂ ਸਾਡਾ ਭਰਾ ਆ। ਬੜਾ ਘੁੱਟ ਕੇ ਜੱਫਾ ਪਾਇਆ ਉਹਨੇ। ਇੱਕ ਗੱਲ ਹੋਰ ਕਹਿ ਦਿਆਂ, ਮੇਰੀ ਗੱਲ ਦਾ ਬੁਰਾ ਨਾ ਮਨਾਉਣਾ। ਕਈ ਸਾਡੇ ਸਿੱਖ ਵੀ ਨਾ, ਉਹ ਮੰਤਰੀਆਂ ਸੰਤਰੀਆਂ ਕੋਲ ਜਾ ਕੇ ਕਹਿੰਦੇ, ਮੰਤਰੀ ਸਾਹਿਬ ਸਿਰ ਤੇ ਹੱਥ ਰੱਖਿਓ, ਓ ਗੁਰਸਿੱਖੋ, ਮੰਤਰੀ ਦਾ ਹੱਥ ਜਿਹਦੇ ਸਿਰ ਤੇ ਆ ਜਾਏ, ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ। ਸਿਰ ਦੇ ਉੱਤੇ ਹੱਥ ਗੁਰੂ ਦੇ ਰਹਿਣਾ ਚਾਹੀਦਾ। ਸਿਰ ਦੇ ਉੱਤੇ ਹੱਥ ਕੇਵਲ ਤੇ ਕੇਵਲ ਗੁਰੂ ਦੇ ਕੋਲੋਂ ਰਖਾਇਆ ਕਰੋ। ਗੁਰੂ ਨੂੰ ਕਿਹਾ ਕਰੋ, ਦਾਤਾ, ਤੁਹਾਡਾ ਹੱਥ ਦਾਸ ਦੇ ਸਿਰ ਦੇ ਉੱਤੇ ਰਵੇ। ਜਦੋਂ ਕਿਤੇ MLA ਕਿਸੇ ਨੂੰ ਘੁੱਟ ਕੇ ਜੱਫੀ ਪਾ ਲਵੇ ਨਾ, ਉਹ ਬੰਦਾ ਚਾਰ ਦਿਨ ਬੰਦਿਆਂ ਨੂੰ ਬੰਦਾ ਹੀ ਨਹੀਂ ਸਮਝਦਾ। ਉਹ ਬੰਦਾ ਉਹ ਹਵਾ 'ਚ ਉਡਾਰੀਆਂ ਮਾਰਨ ਲੱਗ ਜਾਂਦਾ ਹੈ। ਹੁਣ ਸੂਬੇਦਾਰ ਨੇ ਮੁੱਖ ਮੰਤਰੀ ਨੇ ਨਾਲ ਬਿਠਾਇਆ, ਘੁੱਟ ਕੇ ਜੱਫੀ ਪਾਈ ਆ। ਸੂਬੇਦਾਰ ਕਹਿੰਦਾ, ਚੂਹੜਮਲ, ਤੂੰ ਤਾਂ ਸਾਡਾ ਭਰਾ ਆ, ਨ੍ਹੇਰੀਆਂ ਲਿਆ ਦਿਆਂਗੇ। ਕੌਣ ਹੁੰਦਾ? ਮਨੀ ਸਿੰਘ। ਦਰਬਾਰਾ ਸਾਹਿਬ ਨੂੰ ਤੂੰ ਭੱਜਦਾ ਵੇਖੀਂ, ਗੱਲ ਕਿਹੜੀ ਆ? ਭਾਈ ਮਨੀ ਸਿੰਘ ਨੂੰ ਉੱਥੋਂ ਦਰਬਾਰ ਸਾਹਿਬ ਵਿੱਚੋਂ ਮੈਂ ਭਜਾਊਂਗਾ, ਹੁਣ ਤੇਰਾ ਨਹੀਂ, ਇਹ ਮੇਰਾ ਫਰਜ਼ ਆ। ਤੇਰੀ ਦਰਖਾਸਤ ਆ ਗਈ ਆ, ਲੈ ਤੇਰੇ ਸਾਹਮਣੇ ਹੁਣੇ ਮੈਂ ਫੌਜਦਾਰਾਂ ਨੂੰ ਆਖਦਾ। ਉਹਨੇ ਉਸੇ ਟਾਈਮ ਪੱਟੀ ਦੇ ਫੌਜਦਾਰ, ਹਰਸਹਾਇ ਉਹਦਾ ਨਾਮ ਸੀ, ਹਰਸ਼ਾ ਛੀਨਾ ਆਮ ਤੌਰ ਤੇ ਕਹਿੰਦੇ ਸਨ, ਤੇ ਨੌਸ਼ਹਿਰਾ ਪੰਨੂਆਂ ਦਾ ਫੌਜਦਾਰ, ਉਹਦਾ ਨਾਮ ਹੈ ਸੇਵਾ ਰਾਮ। ਦੋ ਜਣਿਆਂ ਨੂੰ ਇੱਕ ਪਰਵਾਨਾ ਲਿਖਿਆ, ਕਹਿੰਦਾ ਸਿੱਖਾਂ ਦੇ ਕੋਲੋਂ ਦਰਬਾਰ ਸਾਹਿਬ ਤੇ ਸਿੱਖਾਂ ਦੇ ਕੋਲੋਂ ਅਕਾਲ ਤਖਤ ਖੋਹਣਾ ਹੈ ਤੇ ਚੂਹੜਮਲ ਨੂੰ ਦਵਾਉਣਾ ਹੈ। ਇਹ ਦਰਬਾਰ ਸਾਹਿਬ ਦਾ ਕਬਜ਼ਾ ਸਾਡੇ ਇਸ ਭਾਈ ਨੂੰ ਮਿਲਣਾ ਚਾਹੀਦਾ ਹੈ। ਇੱਕ ਸ਼ਬਦ ਹੋਰ ਕਹਾਂ, ਇਹ ਰੱਬ ਦਾ ਘਰ ਹੈ, ਇੱਥੇ ਮੱਥਾ ਟੇਕਣ ਵਾਲੇ ਬਣਿਓ, ਮੱਥਾ ਲਾਉਣ ਵਾਲੇ ਨਾ ਬਣ ਜਾਇਓ। ਇੱਥੇ ਮੱਥਾ ਟੇਕਣ ਵਾਲੇ ਬਣਨਾ ਚਾਹੀਦਾ ਹੈ। ਗੁਰਦੁਆਰਿਆਂ ਦੇ ਉੱਤੇ ਕਬਜ਼ੇ ਵਾਲੀ ਭਾਵਨਾ ਨਾਲ ਜਿੰਨੇ ਵੀ ਆਏ ਨਾ, ਉਹ ਖਤਮ ਹੋ ਗਏ। ਜਿਨ੍ਹਾਂ ਜਿਨ੍ਹਾਂ ਨੇ ਵੀ ਕਿਹਾ ਗੁਰਦੁਆਰੇ ਤੇ ਸਾਡਾ ਕਬਜ਼ਾ ਹੋ ਜਾਏ, ਫਲਾਣੇ ਨੂੰ ਅਸੀਂ ਕੱਢਣਾ ਤੇ ਆਪਣਾ ਕਬਜ਼ਾ ਕਰਨਾ, ਯਾਰ ਇਹ ਕੋਈ ਬਦਮਾਸ਼ੀ ਥੋੜ੍ਹੀ ਆ। ਇੱਥੇ ਤਾਂ ਸੇਵਾਦਾਰ ਸਤਿਕਾਰੇ ਜਾਂਦੇ ਆ। ਇੱਥੇ ਵੱਡੇ ਘੜੰਮ ਚੌਧਰੀ ਜਿਹੜੇ ਹੁੰਦੇ ਨਾ, ਉਹ ਰੁਲ ਜਾਂਦੇ ਆ। ਕਈ ਰੁਲਦੇ ਵੇਖੇ ਤੁਸਾਂ ਨੇ ਸੜਕਾਂ ਦੇ ਉੱਤੇ ਰੁਲੇ, ਜਿਹੜੇ ਫੁੱਲਾਂ ਦੇ ਉੱਤੇ ਸੌਣ ਵਾਲੇ ਸੀ, ਜਿਹੜੇ ਕਹਿੰਦੇ ਸਿੱਖਾਂ ਨੂੰ ਮਾਰ ਦੇਣਾ, ਕਈ ਤਾਂ ਕਹਿੰਦੇ ਸਿੱਖ ਮਾਰ ਦਿੱਤੇ। ਅੱਜ ਕਈ ਸਾਡੇ ਸਿੱਖਾਂ ਦੇ ਬੱਚੇ ਵੀ ਕਹਿੰਦੇ ਆ ਕਿ ਸਿੱਖੀ ਤਾਂ ਮੁੱਕ ਗਈ ਜੀ। ਯਾਰ, ਕੌਣ ਕਹਿੰਦਾ ਸਿੱਖੀ ਮੁੱਕ ਗਈ? ਸਿੱਖੀ ਨੂੰ ਮੁਕਾਉਣ ਵਾਸਤੇ ਔਰੰਗਜ਼ੇਬ ਵਰਗਿਆਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਸਿੱਖੀ ਉਦੋਂ ਨਹੀਂ ਮੁੱਕੀ ਤੇ ਹੁਣ ਵਾਲੇ ਕਿਵੇਂ ਮੁਕਾ ਦੇਣਗੇ? ਸਿੱਖੀ ਅੱਜ ਵਾਲਿਆਂ ਕੋਲੋਂ ਮੁੱਕ ਜੂ ਭਲਾ? ਅਸਲਮ ਖਾਨ ਕਹਿੰਦਾ, ਚੂਹੜਮਲ ਨੂੰ ਦਰਬਾਰ ਸਾਹਿਬ ਦਾ ਕਬਜ਼ਾ ਦਵਾਉਣਾ, ਅਕਾਲ ਤਖਤ ਦਾ ਕਬਜ਼ਾ ਦਵਾਉਣਾ, ਤੇ ਜਿਹੜਾ ਕੋਈ ਸਿੱਖ ਮੂਹਰੇ ਆਉਂਦਾ, ਤਲਵਾਰ ਦੀ ਧਾਰ ਲੰਘਾ ਦਿਓ, ਮਾਰ ਦਿਓ ਫੜ ਕੇ। ਜਿਹੜਾ ਗਾਤਰਾ ਪਾਉਂਦਾ ਹੈ, ਜਿਹੜਾ ਪੱਗ ਬੰਨ੍ਹਦਾ ਹੈ, ਜਿਹੜਾ ਕੜੇ ਪਾਉਂਦਾ ਹੈ, ਜਿਹੜਾ ਦਾੜ੍ਹੀ ਰੱਖਦਾ, ਸਾਹਮਣੇ ਆ ਜਾਏ, ਲਿਹਾਜ਼ ਨਹੀਂ ਕਰਨੀ। ਇਹਨਾਂ ਕੋਲੋਂ ਦਰਬਾਰ ਸਾਹਿਬ ਤੇ ਅਕਾਲ ਤਖਤ ਖੋਹਣਾ ਤੇ ਸਰਦਾਰਾਂ ਦਾ ਕਤਲ ਕਰਨਾ ਹੈ। ਲਾਹੌਰ ਤੋਂ ਖਾਲਸੇ ਦੇ ਬਾਬਤ ਜਿਹੜਾ ਸ਼ਰੇਆਮ ਇੱਕ ਐਲਾਨ ਅਸਲਮ ਖਾਨ ਨੇ ਕੀਤਾ ਹੈ, ਉਹਦੀ ਕਹਾਣੀ ਆਪ ਜੀ ਦੀ ਸੇਵਾ ਵਿੱਚ ਝੋਕ ਦੀ ਤਰਜ਼ ਉੱਤੇ ਗਾ ਕੇ ਕਡਿਆਣੇ ਵਾਲਾ ਢਾਡੀ ਜੱਥਾ ਤੇ ਉਹ ਬਿਆਨ ਕਰਦਾ ਹੈ।
ਖੋਹਣਾ ਦਰਬਾਰ ਸਾਹਿਬ ਹੈ, ਖੋਹਣਾ ਦਰਬਾਰ ਸਾਹਿਬ ਹੈ, ਮਾਰੋ ਸਰਦਾਰਾਂ ਨੂੰ, ਖੋਹਣਾ ਅਕਾਲ ਤਖਤ ਹੈ।